Jagjit Singh Dallewal ਹੁਣ ਜਿਵੇਂ ਕਿਸਾਨਾਂ ਦੀ ਲੜਾਈ ਲਗਾਤਾਰ ਲੜ ਰਹੇ ਹੈ, ਘਰੇ ਉਹਨਾਂ ਦਾ ਝੋਨਾ ਉਸੇ ਤਰੀਕੇ ਦੇ ਨਾਲ ਪਿਆ, ਦੂਜੇ ਪਾਸੇ ਉਹਨਾਂ ਨੇ ਵੱਡਾ ਫੈਸਲਾ ਲੈ ਲਿਆ, ਮਰਨ ਵਰਤ ਦਾ ਫੈਸਲਾ ਲੈ ਲਿਆ। ਹੁਣ ਉਹਨਾਂ ਨੂੰ ਜਿਹੜਾ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀਗਾ ਤੇ ਫਿਲਹਾਲ ਜਿਹੜਾ ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਉਸ ਨੂੰ ਕਿਵੇਂ ਦੇਖਦੇ?
ਪੁਲਿਸ ਨੇ ਜਿਹੜਾ ਤੁਸੀਂ ਕਿਹਾ ਉਹਨਾਂ ਨੂੰ ਹਿਰਾਸਤ 'ਚ ਨਹੀਂ ਲਿਆ ਜੀ, ਪੁਲਿਸ ਨੇ ਇੱਕ ਤਰ੍ਹਾਂ ਦਾ ਉਹਨਾਂ ਨੂੰ ਅਗਵਾ ਕੀਤਾ ਜੀ, ਕਿਉਂਕਿ ਉਹ ਕਹਿ ਰਹੇ ਵੀ ਅਸੀਂ ਇੱਕ ਪਾਸੇ ਉਹਨਾਂ ਦੀ ਸਿਹਤ ਦਾ ਖਿਆਲ ਰੱਖ ਰਹੇ ਹਾਂ, ਵੀ ਉਹਨਾਂ ਦਾ ਧਿਆਨ ਰੱਖ ਰਹੇ ਹਾਂ, ਪਰ ਵੀ ਇਹ ਮਤਲਬ ਨਾ ਪਰਿਵਾਰ ਨੂੰ ਮਿਲਣ ਦੇਣਾ, ਨਾ ਕਿਸੇ ਹੋਰ ਜੀ ਨੂੰ ਮਿਲਣ ਦੇਣਾ, ਵੀ ਇਹ ਕਿਹੜੇ ਤਰ੍ਹਾਂ ਦਾ ਮਤਲਬ ਉਹਨਾਂ ਨੂੰ ਉਹ ਰੱਖ ਰਹੇ, ਖਿਆਲ ਰੱਖ ਰਹੇ ਆ, ਵੀ ਇੱਕ ਤਰ੍ਹਾਂ ਦਾ ਉਹਨਾਂ ਨੂੰ ਉੱਥੋਂ ਅਗਵਾ ਕਰਕੇ ਲੈ ਕੇ ਗਏ ਆ।
ਤੁਹਾਨੂੰ ਹੁਣ ਮਜਬੂਰੀ ਬਣ ਗਈ ਤੁਹਾਡੀ ਵੀ ਇਹਨਾਂ ਦੇ ਘਰੇ ਆ ਕੇ, ਕਿਉਂਕਿ ਜੇ ਆਪਾਂ ਗੱਲ ਕਰੀਏ Jagjit Singh Dallewal ਵੀ ਉੱਥੇ ਲੜਾਈ ਲੜ ਰਹੇ ਆ, ਉਹਨਾਂ ਦੇ ਹੁਣ ਪੁੱਤਰ ਵੀ ਜਿਹੜੇ ਉਹ Khanauri Border ਤੇ ਪਹੁੰਚ ਗਏ ਆ।
ਮਜਬੂਰੀ ਵੀ ਨਹੀਂ ਕਹਿ ਸਕਦੇ ਜੀ, ਇਹ ਆਪਣਾ ਫਰਜ਼ ਹੀ ਹੈ ਜੀ, ਕਿਉਂਕਿ ਉਹ ਆਪਣੇ ਸਾਰਿਆਂ ਲਈ ਲੜਾਈ ਲੜ ਰਹੇ ਜੀ, ਕੋਈ ਉਹ ਆਪਣੇ ਇਕੱਲੇ ਲਈ ਨਹੀਂ ਲੜਾਈ ਲੜ ਰਹੇ, ਸਾਰਿਆਂ ਲਈ ਕਰ ਰਹੇ ਆ। ਤੇ ਇਹ ਮੇਰਾ ਫਰਜ਼ ਹੀ ਹੈ, ਰਿਸ਼ਤੇਦਾਰੀ ਹੈ ਜੀ। ਮੈਨੂੰ ਇੱਥੇ ਰਹਿ ਰਿਹਾ, ਮੈਂ ਪੜ੍ਹ ਰਿਹਾ ਜੀ, ਗੋਲੇ ਵਾਲੇ ਪੜ੍ਹਦਾ ਮੈਂ, ਤੇ ਚਲੋ ਇਹ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ ਜੀ, ਆਪਾਂ ਹੁਣ ਇਮੋਸ਼ਨ ਤੋਂ ਉੱਤੇ ਉੱਠ ਕੇ ਇਹ ਚੀਜ਼ ਕਰਨੀ ਪੈਂਦੀ ਹੈ।
Dallewal ਸਾਹਿਬ ਲੋਕਾਂ ਦੀ ਲੜਾਈ ਲੜੀ ਜਾਂਦੇ ਆ ਤੇ ਘਰੇ ਝੋਨਾ ਉਸੇ ਤਰੀਕੇ ਦੇ ਨਾਲ ਹੀ ਪਿਆ ਉਹਨਾਂ ਦਾ।
ਝੋਨਾ ਤਾਂ ਇਕੱਲੇ Dallewal ਸਾਹਿਬ ਦਾ ਤਾਂ ਨਹੀਂ ਪਿਆ, ਸਾਰਿਆਂ ਦੇ ਪਿਆ ਹੋਇਆ ਜੀ। ਤੇ ਕੋਈ ਗੱਲ ਨਹੀਂ, ਝੋਨੇ ਨੂੰ ਸਾਂਭਣ ਵਾਸਤੇ ਹੈਗੇ ਆ ਜੀ, ਮੈਂ ਹੈਗਾ ਜੀ, ਸਾਰੇ ਹੈਗੇ ਜੀ, ਫਰਜ਼ ਹੈਗਾ। ਜੇ ਉਹ ਸੱਚ ਦੀ ਲੜਾਈ ਲੜ ਰਹੇ ਤਾਂ ਰੱਬ ਹੈਗਾ ਸਾਡੇ ਨਾਲ ਹੀ, ਰੱਬ ਦੇਖਦਾ ਜੀ।
Jagjit Singh Dallewal ਤਾਂ ਹੁਣ ਤੱਕ ਜਿਹੜੀ ਲਗਾਤਾਰ ਪੂਰੀ ਦੁਨੀਆ ਦੇ ਵਿੱਚ ਆਪਦੀ ਆਵਾਜ਼ ਪਹੁੰਚਾਉਂਦੇ ਰਹੇ ਹੈ, ਤਾਂ ਹੁਣ Khanauri Border ਤੇ ਉਹਨਾਂ ਦੇ ਪੁੱਤਰ ਪਹੁੰਚ ਗਏ ਹੈ, ਉਹਨਾਂ ਨੇ ਵੀ ਪਹਿਲੀ ਵਾਰ ਪਹਿਲੀ ਵਾਰ ਜਿਹੜੇ ਆਪਦੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਹੈ। ਦੂਜੇ ਪਾਸੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ Jagjit Singh Dallewal ਦੇ ਪੋਤਰੇ ਦੀ।
ਬਿਲਕੁਲ ਜੀ, ਹਾਂਜੀ, ਉਹ ਜਿਹੜੀ ਬੱਚੇ ਨੇ ਵੀਡੀਓ ਦਿੱਤੀ ਹੈ ਜੀ, ਜਿੱਦਾਂ ਉਹਨਾਂ ਨੇ ਕਿਹਾ ਵੀ ਹਾਂ ਤੁਸੀਂ ਪ੍ਰਧਾਨ ਸਾਹਿਬ ਆਪਣੇ, ਜਿੱਥੋਂ ਤੱਕ ਮੈਂ ਉਹਨਾਂ ਨੂੰ ਜਾਣਦਾ ਵੀ ਇਹ ਸਾਨੂੰ ਵਿਸ਼ਵਾਸ ਹੈ ਵੀ ਉਹਨਾਂ ਕੋਲ ਜਾ ਕੇ ਤਾਂ ਬਿਲਕੁਲ ਵੀ ਉਹਨਾਂ ਨੂੰ ਧੱਕੇ ਨਾਲ ਪਾਣੀ ਦੀ ਬੂੰਦ ਵੀ ਨਹੀਂ ਪਿਆ ਸਕਦੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ।
ਇਹ ਆ ਵੀ ਸਰਕਾਰ ਨੇ ਇਹਨਾਂ ਕੀਤਾ ਵੀ ਧੱਕੇ ਨਾਲ ਜਿਹੜਾ ਲੈ ਕੇ ਗਏ, ਠੀਕ ਹੈ। ਉਹ ਆਣਾ ਵੀ ਹੁਣ ਉਹਨੂੰ ਮਿਲਣ ਵੀ ਨਹੀਂ ਦਿੰਦੇ, ਇਹਦਾ ਹੱਕ ਆ ਨਾ। ਪੁਲਿਸ ਨੇ ਗਾਂਹ ਨਹੀਂ ਲੰਘਣ ਦੇਣਾ ਜੀ, ਇੱਥੇ ਲੰਘਣੇ ਉਹ ਜੀਆਂ ਨੂੰ ਤਾਂ ਮਾੜਾ ਜਿਹਾ ਵੇਖ ਕੇ ਹੋ ਹੀ ਜਾਂਦਾ ਨਾ। ਪਰ ਅਸੀਂ ਤਾਂ ਨਹੀਂ, ਚਲੋ ਹੌਸਲਾ ਸੀ ਇਸ ਗੱਲ ਤੋਂ ਨਹੀਂ, ਜੋ ਲਿਖਿਆ ਤਾਂ ਮਹਾਰਾਜ ਨੇ ਕਰਨੀ, ਪਰ ਹੈ ਲੋਕਾਂ ਦੇ ਵਾਸਤੇ ਹੀ ਅਸੀਂ ਸਾਰੇ ਪੰਜਾਬ ਦੁਨੀਆ ਤੇ, ਇਹ ਨਹੀਂ ਵੀ ਇੱਕ ਵਾਸਤੇ। ਚਲੋ ਫਿਰ ਉਹਦੀ ਜੋ ਲਿਖਿਆ।
Jagjit Singh Dallewal ਦਾ ਪੁੱਤਰ ਵੀ ਉੱਥੇ ਪਹੁੰਚ ਗਿਆ ਹੈ। ਘਰੇ ਤਾਂ ਹੁਣ ਉਹਨਾਂ ਦੀ ਜਿਹੜੀ ਇਕੱਲੀ ਨੂੰਹ ਤੇ ਪੋਤਰਾ ਰਹਿ ਗਿਆ ਜਾਂ ਤੁਸੀਂ ਖੜੇ ਆ ਇੱਥੇ?
ਹਾਂਜੀ, ਪਰਿਵਾਰ ਸਾਰਾ ਜਈ, ਉਹਦੇ ਜਵਾਈ ਜੂਈ ਸਭ ਉੱਥੇ ਹੀ ਹੈ।
ਸਾਰੇ ਪਿੰਡ ਸਾਰਾ ਸਾਡਾ ਨਾਲ ਹੈ ਜੀ, ਉਹਨਾਂ ਦੇ ਬੱਚਾ ਬੱਚਾ ਨਾਲ ਹੈ ਜੀ। ਟੋਟਲ ਸਾਰੇ ਪਿੰਡ ਸਾਡਾ ਏਰੀਆ ਨਾਲ ਆ ਉਹਨਾਂ ਦੇ ਜੀ।
ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਅਸੀਂ Jagjit Singh Dallewal ਤਾਂ ਉਹਨਾਂ ਦੇ ਘਰੇ ਪਹੁੰਚੇ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਜਿਹੜਾ ਝੋਨੇ ਦਾ ਸੀਜ਼ਨ ਸੀਗਾ ਤਾਂ ਝੋਨਾ ਉਹਦੇ ਘਰੇ ਪਿਆ ਹੈ ਤੇ ਦੂਜੇ ਪਾਸੇ Jagjit Singh Dallewal ਕਿਸਾਨਾਂ ਦੇ ਹੱਕ ਦੇ ਵਿੱਚ ਲਗਾਤਾਰ ਜਿਹੜਾ ਲੜਾਈ, ਹੁਣ ਜਿਹੜਾ ਉਹਨਾਂ ਨੇ ਨਵਾਂ ਫੈਸਲਾ ਲਿਆ ਸੀਗਾ ਕਿ ਲੋਕਾਂ ਦੀਆਂ ਮੰਗਾਂ ਵਾਸਤੇ, ਕਿਸਾਨਾਂ ਦੀਆਂ ਮੰਗਾਂ ਵਾਸਤੇ ਉਹਨਾਂ ਨੇ ਮਰਨ ਵਰਤ ਤੇ ਬੈਠਣਾ ਹੈ। ਤਾਂ ਇੱਕ ਪਾਸੇ ਆਪਾਂ ਗੱਲ ਕਰੀਏ ਤਾਂ ਝੋਨਾ ਹਜੇ ਉਹਨਾਂ ਦਾ ਵਿਕਣ ਵਾਲਾ ਪਿਆ, ਘਰੇ ਪਿਆ, ਘਰ ਦੇ ਵਿੱਚ ਮੈਂਬਰ ਆ ਜਿਹੜੇ ਸਾਰੇ ਉਹਨਾਂ ਦੇ, ਉਹਦਾ ਪੁੱਤ ਹੈ ਆਪਾਂ ਗੱਲ ਕਰੀਏ ਤਾਂ ਉਹ ਵੀ Khanauri Border ਤੇ ਪਹੁੰਚ ਚੁੱਕਿਆ ਹੈ। ਤਾਂ ਉਹਨਾਂ ਦੇ ਘਰੇ ਕੁਝ ਰਿਸ਼ਤੇਦਾਰ ਜਾਂ ਆਂਢ ਗੁਆਂਢ ਜ਼ਰੂਰ ਉਹਨਾਂ ਦੀ ਰਖਵਾਲੀ ਉਹਨਾਂ ਦੇ ਘਰ ਦੀ ਕਰ ਰਹੇ ਆ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਘਰ ਦੇ ਵਿੱਚ ਝੋਨਾ ਬਿਲਕੁਲ ਉਸੇ ਤਰੀਕੇ ਦੇ ਨਾਲ ਪਿਆ ਹੈ ਤੇ ਪਰ ਦੂਜੇ ਪਾਸੇ Jagjit Singh Dallewal ਬਿਲਕੁਲ ਲੜਾਈ ਲੜ ਰਹੇ ਆ। ਤਾਂ ਹੁਣ ਉਹਨਾਂ ਨੂੰ ਜਿਹੜਾ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ। ਗੱਲਬਾਤ ਕਰਦੇ ਆ। ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਵੰਸ਼ਪਾਲ ਸਿੰਘ ਹੈ ਜੀ ਤੇ ਮੇਰੀ Jagjit Singh Dallewal ਨਾਲ ਰਿਸ਼ਤੇਦਾਰੀ ਹੈ ਜੀ। ਮੇਰੀ ਭੂਆ ਦੀ ਕੁੜੀ ਉਹਨਾਂ ਦੀ ਨੂੰਹ ਹੈ ਜੀ। ਹਾਂਜੀ।
Jagjit Singh Dallewal ਹੁਣ ਜਿਵੇਂ ਕਿਸਾਨਾਂ ਦੀ ਲੜਾਈ ਲਗਾਤਾਰ ਲੜ ਰਹੇ ਹੈ, ਘਰੇ ਉਹਨਾਂ ਦਾ ਝੋਨਾ ਉਸੇ ਤਰੀਕੇ ਦੇ ਨਾਲ ਪਿਆ, ਦੂਜੇ ਪਾਸੇ ਉਹਨਾਂ ਨੇ ਵੱਡਾ ਫੈਸਲਾ ਲੈ ਲਿਆ, ਮਰਨ ਵਰਤ ਦਾ ਫੈਸਲਾ ਲੈ ਲਿਆ। ਹੁਣ ਉਹਨਾਂ ਨੂੰ ਜਿਹੜਾ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀਗਾ ਤੇ ਫਿਲਹਾਲ ਜਿਹੜਾ ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ, ਉਸ ਨੂੰ ਕਿਵੇਂ ਦੇਖਦੇ ਹੋ?
ਪੁਲਿਸ ਨੇ ਜਿਹੜਾ ਤੁਸੀਂ ਕਿਹਾ ਉਹਨਾਂ ਨੂੰ ਹਿਰਾਸਤ 'ਚ ਨਹੀਂ ਲਿਆ ਜੀ, ਪੁਲਿਸ ਨੇ ਇੱਕ ਤਰ੍ਹਾਂ ਦਾ ਉਹਨਾਂ ਨੂੰ ਅਗਵਾ ਕੀਤਾ ਜੀ, ਕਿਉਂਕਿ ਉਹ ਕਹਿ ਰਹੇ ਵੀ ਅਸੀਂ ਇੱਕ ਪਾਸੇ ਉਹਨਾਂ ਦੀ ਸਿਹਤ ਦਾ ਖਿਆਲ ਰੱਖ ਰਹੇ ਹਾਂ, ਵੀ ਉਹਨਾਂ ਦਾ ਧਿਆਨ ਰੱਖ ਰਹੇ ਹਾਂ, ਪਰ ਵੀ ਇਹ ਮਤਲਬ ਨਾ ਪਰਿਵਾਰ ਨੂੰ ਮਿਲਣ ਦੇਣਾ, ਨਾ ਕਿਸੇ ਹੋਰ ਜੀ ਨੂੰ ਮਿਲਣ ਦੇਣਾ, ਵੀ ਇਹ ਕਿਹੜੇ ਤਰ੍ਹਾਂ ਦਾ ਮਤਲਬ ਉਹਨਾਂ ਨੂੰ ਉਹ ਰੱਖ ਰਹੇ, ਖਿਆਲ ਰੱਖ ਰਹੇ ਆ, ਵੀ ਇੱਕ ਤਰ੍ਹਾਂ ਦਾ ਉਹਨਾਂ ਨੂੰ ਉੱਥੋਂ ਅਗਵਾ ਕਰਕੇ ਲੈ ਕੇ ਗਏ ਆ। ਬਾਕੀ ਰਹੀ ਗੱਲ ਮੋਰਚੇ ਦੀ ਜੀ, ਇਹ ਪ੍ਰਧਾਨ ਸਾਹਿਬ ਦਾ ਸ਼ੁਰੂ ਤੋਂ ਇਹ ਮੋਰਚਾ ਮੈਸੇਜ ਸੀਗਾ ਸਾਰੇ ਕਿਸਾਨਾਂ ਨੂੰ ਵੀ, ਸਾਨੂੰ ਵੀ, ਵੀ ਵੱਧ ਤੋਂ ਵੱਧ ਮੋਰਚੇ ਨੂੰ ਮਜ਼ਬੂਤ ਕਰੋ, ਮੋਰਚੇ 'ਚ ਪਹੁੰਚੋ, ਉੱਥੇ ਕਾਫਲੇ ਵੱਧ ਤੋਂ ਵੱਧ ਲੈ ਕੇ ਜਾਓ ਤੇ ਆਪਾਂ ਆਪਣੀਆਂ ਮੰਗਾਂ ਨੂੰ ਮਨਵਾਉਣਾ ਜਿਹੜੀਆਂ ਜਾਇਜ਼ ਮੰਗਾਂ ਜੀ।
ਤੁਹਾਨੂੰ ਹੁਣ ਮਜਬੂਰੀ ਬਣ ਗਈ ਤੁਹਾਡੀ ਵੀ ਇਹਨਾਂ ਦੇ ਘਰੇ ਆ ਕੇ, ਕਿਉਂਕਿ ਜੇ ਆਪਾਂ ਗੱਲ ਕਰੀਏ Jagjit Singh Dallewal ਵੀ ਉੱਥੇ ਲੜਾਈ ਲੜ ਰਹੇ ਆ, ਉਹਨਾਂ ਦੇ ਹੁਣ ਪੁੱਤਰ ਵੀ ਜਿਹੜੇ ਉਹ Khanauri Border ਤੇ ਪਹੁੰਚ ਗਏ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਮਜਬੂਰੀ ਵੀ ਨਹੀਂ ਕਹਿ ਸਕਦੇ ਜੀ, ਇਹ ਆਪਣਾ ਫਰਜ਼ ਹੀ ਹੈ ਜੀ, ਕਿਉਂਕਿ ਉਹ ਆਪਣੇ ਸਾਰਿਆਂ ਦੀ ਲੜਾਈ ਲੜ ਰਹੇ ਜੀ, ਕੋਈ ਉਹ ਆਪਣੇ ਇਕੱਲੇ ਲਈ ਨਹੀਂ ਲੜਾਈ ਲੜ ਰਹੇ, ਸਾਰਿਆਂ ਲਈ ਕਰ ਰਹੇ ਆ ਤੇ ਇਹ ਮੇਰਾ ਫਰਜ਼ ਹੀ ਹੈ, ਰਿਸ਼ਤੇਦਾਰੀ ਹੈ ਜੀ। ਮੈਨੂੰ ਇੱਥੇ ਰਹਿ ਰਿਹਾ, ਮੈਂ ਪੜ੍ਹ ਰਿਹਾ ਜੀ, ਗੋਲੇ ਵਾਲੇ ਪੜ੍ਹਦਾ ਮੈਂ, ਤੇ ਚਲੋ ਇਹ ਚੀਜ਼ਾਂ ਤਾਂ ਚੱਲਦੀਆਂ ਰਹਿੰਦੀਆਂ ਜੀ। ਆਪਾਂ ਹੁਣ ਇਮੋਸ਼ਨ ਤੋਂ ਉੱਤੇ ਉੱਠ ਕੇ ਇਹ ਚੀਜ਼ ਕਰਨੀ ਪੈਂਦੀ ਹੈ ਵੀ ਉਹਨਾਂ ਦਾ ਕੰਮ ਵੀ ਸਾਡਾ ਕੰਮ ਹੀ ਹੈ ਜੀ। ਮੰਨ ਕੇ ਚਲੋ ਸਾਰੇ ਕੰਮਾਂ ਦਾ ਇੱਕ ਚਿਹਰਾ ਬਣੇ ਹੋਏ ਹੈ, ਤਾਂ ਉਹਨਾਂ ਦਾ ਕੰਮ ਕਰਨਾ ਵੀ ਸਾਡਾ ਫਰਜ਼ ਹੀ ਹੈ ਜੀ।
Dallewal ਸਾਹਿਬ ਲੋਕਾਂ ਦੀ ਲੜਾਈ ਲੜੀ ਜਾਂਦੇ ਆ ਤੇ ਘਰੇ ਝੋਨਾ ਉਸੇ ਤਰੀਕੇ ਦੇ ਨਾਲ ਹੀ ਪਿਆ ਉਹਨਾਂ ਦਾ।
ਝੋਨਾ ਤਾਂ ਇਕੱਲੇ ਡੱਲੇਵਾਲ ਸਾਹਿਬ ਦਾ ਤਾਂ ਨਹੀਂ ਪਿਆ, ਸਾਰਿਆਂ ਦੇ ਪਿਆ ਹੋਇਆ ਜੀ। ਤੇ ਕੋਈ ਗੱਲ ਨਹੀਂ, ਝੋਨੇ ਨੂੰ ਸਾਂਭਣ ਵਾਸਤੇ ਹੈਗੇ ਆ ਜੀ, ਮੈਂ ਹੈਗਾ ਜੀ, ਸਾਰੇ ਹੈਗੇ ਜੀ, ਫਰਜ਼ ਹੈਗਾ। ਜੇ ਉਹ ਸੱਚ ਦੀ ਲੜਾਈ ਲੜ ਰਹੇ ਤਾਂ ਰੱਬ ਹੈਗਾ ਸਾਡੇ ਨਾਲ ਹੀ, ਰੱਬ ਦੇਖਦਾ ਜੀ।
ਤੁਸੀਂ ਘਰ ਦਾ ਸਾਰਾ ਪਰਿਵਾਰ ਦੇ ਮੈਂਬਰ ਆ ਜਿਹੜੇ, ਉਹ ਸੰਤੁਸ਼ਟ ਸੀਗੇ ਜਿਵੇਂ ਹੁਣ ਉਹਨਾਂ ਨੇ ਫੈਸਲਾ ਲਿਆ ਸੀਗਾ ਮੈਂ ਤਾਂ ਹੁਣ ਮਰਨ ਵਰਤ ਤੇ ਬੈਠਣਾ ਹੈ, ਤੇ ਨਾਲ ਉਹਨਾਂ ਨੇ ਜਿਹੜੀ ਆਪਦੀ ਜ਼ਮੀਨ ਜਾਇਦਾਦ ਹੈ ਉਹ ਵੀ ਆਪਦੇ ਬੱਚਿਆਂ ਦੇ ਨਾਲ ਕਰਵਾਤੀ ਉਹਨਾਂ ਨੇ। ਤਾਂ
ਹਾਂਜੀ, ਉਹ ਤਾਂ ਚਲੋ ਉਹਨਾਂ ਦਾ ਆਪਣੇ ਨਿੱਜੀ ਫੈਸਲੇ ਜੀ, ਉਹ ਮੈਂ ਘਰ ਦੇ ਮਸਲਿਆਂ 'ਚ ਇੱਦਾਂ ਦਖਲ ਨਹੀਂ ਦੇ ਸਕਦਾ ਕਿਉਂਕਿ ਮੇਰਾ ਰਿਸ਼ਤੇਦਾਰੀ ਦਾ ਮਸਲਾ ਜੀ, ਉਹਨਾਂ ਦੇ ਨਿੱਜੀ ਫੈਸਲੇ ਜੀ, ਉਹਨਾਂ ਨੇ ਕਿਸ ਤਰ੍ਹਾਂ ਦੇਖਣੇ ਆ। ਬਾਕੀ ਹਾਂਜੀ, ਇਹ ਤਾਂ ਜ਼ਰੂਰ ਹੁੰਦਾ ਹੀ ਹੈ ਜੀ ਵੀ ਹਾਂ ਅਕਸਰ ਵੀ ਉਹ ਐਡਾ ਵੱਡਾ ਫੈਸਲਾ ਲਿਆ, ਇਸ ਚੀਜ਼ ਦਾ ਦੁੱਖ ਜ਼ਰੂਰ ਹੁੰਦਾ, ਪਰ ਕਿਤੇ ਨਾ ਕਿਤੇ ਵੀ ਇਹ ਫੈਸਲੇ ਲੈਣੇ ਵੀ ਜ਼ਰੂਰੀ ਹੈ ਜੀ। ਸਰਕਾਰਾਂ ਨੂੰ ਆਪਣੀ ਗੱਲ ਸਰਕਾਰਾਂ ਨੂੰ ਪਹੁੰਚਾਉਣਾ ਵੀ ਜ਼ਰੂਰੀ ਹੈ ਜੀ।
Jagjit Singh Dallewal ਤਾਂ ਹੁਣ ਤੱਕ ਜਿਹੜੀ ਲਗਾਤਾਰ ਪੂਰੀ ਦੁਨੀਆ ਦੇ ਵਿੱਚ ਆਪਦੀ ਆਵਾਜ਼ ਪਹੁੰਚਾਉਂਦੇ ਰਹੇ ਹੈ, ਤਾਂ ਹੁਣ Khanauri Border ਤੇ ਉਹਨਾਂ ਦੇ ਪੁੱਤਰ ਪਹੁੰਚ ਗਏ ਹੈ, ਉਹਨਾਂ ਨੇ ਵੀ ਪਹਿਲੀ ਵਾਰ, ਪਹਿਲੀ ਵਾਰ ਜਿਹੜੇ ਆਪਦੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਹੈ। ਦੂਜੇ ਪਾਸੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ Jagjit Singh Dallewal ਦੇ ਪੋਤਰੇ ਦੀ, ਤਾਂ ਉਸ ਨੇ ਵੀ ਕਾਫੀ ਵੱਡੀ ਗੱਲ ਕਹਿਤੀ ਹੈ ਕਿ ਕਿਸਾਨਾਂ ਨੂੰ, ਲੋਕਾਂ ਨੂੰ ਚਾਹੀਦਾ ਵੱਧ ਤੋਂ ਵੱਧ Khanauri Border ਤੇ ਪਹੁੰਚੋ ਤੇ ਪੁਲਿਸ ਤੇ ਪ੍ਰਸ਼ਾਸਨ ਆ ਜੋ ਮਰਜ਼ੀ ਕਰੀ ਜਾਵੇ, ਪ੍ਰੈਸ਼ਰ ਪਾਈ ਜਾਣ, ਪਰ Jagjit Singh Dallewal ਜਿਹੜਾ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਦਾਦੂ ਹੈ ਜਾਂ ਡੈਡੀ ਹੈ, ਉਹ ਪਿੱਛੇ ਨਹੀਂ ਹਟਦੇਗੇ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਉਹ ਜਿਹੜੀ ਬੱਚੇ ਨੇ ਵੀਡੀਓ ਦਿੱਤੀ ਹੈ ਜੀ, ਜਿੱਦਾਂ ਉਹਨਾਂ ਨੇ ਕਿਹਾ ਵੀ ਹਾਂ ਤੁਸੀਂ ਪ੍ਰਧਾਨ ਸਾਹਿਬ ਆਪਣੇ, ਜਿੱਥੋਂ ਤੱਕ ਮੈਂ ਉਹਨਾਂ ਨੂੰ ਜਾਣਦਾ ਵੀ ਇਹ ਸਾਨੂੰ ਵਿਸ਼ਵਾਸ ਹੈ ਵੀ ਉਹਨਾਂ ਕੋਲ ਜਾ ਕੇ ਤਾਂ ਬਿਲਕੁਲ ਵੀ ਉਹਨਾਂ ਨੂੰ ਧੱਕੇ ਨਾਲ ਪਾਣੀ ਦੀ ਬੂੰਦ ਵੀ ਨਹੀਂ ਪਿਆ ਸਕਦੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ। ਜਿੱਦਾਂ ਕਿ ਉਹਨਾਂ ਦੇ ਬੇਟੇ ਨੇ ਵੀ ਕਿਹਾ ਉੱਥੇ ਬਾਰਡਰ ਤੇ ਵੀ ਆਪਾਂ ਨੂੰ ਵੱਧ ਤੋਂ ਵੱਧ ਉਹਨਾਂ ਦੇ ਮੈਸੇਜ ਅਨੁਸਾਰ ਵੀ ਵੱਧ ਤੋਂ ਵੱਧ ਮੋਰਚੇ ਨੂੰ ਤਕੜਾ ਕਰਨ ਦੀ ਲੋੜ ਹੈ, ਮੋਰਚਾ ਮਜ਼ਬੂਤ ਕਰਨ ਦੀ ਲੋੜ ਹੈ। ਪ੍ਰਧਾਨ ਸਾਹਿਬ ਹੁਣ ਉਹਨਾਂ ਦੀ ਕਸਟਡੀ 'ਚ ਹੈ, ਸਰਕਾਰ ਜਵਾਬਦੇਹ ਹੈ ਇਸ ਚੀਜ਼ ਦੀ ਵੀ ਉਹ ਉਹਨਾਂ ਨੂੰ ਅਗਵਾ ਕਰਕੇ ਲੈ ਕੇ ਗਈ ਹੈ। ਜੇ ਕੱਲ੍ਹ ਨੂੰ ਕੁਛ ਵੀ ਹੁੰਦਾ ਤਾਂ ਸਰਕਾਰ ਇਸ ਚੀਜ਼ ਦੀ ਜਵਾਬਦੇਹ ਹੈ ਜੀ।
ਲੋਕਾਂ ਨੂੰ ਹੁਣ ਕਿਸ ਤਰੀਕੇ ਦਾ ਸਾਥ ਦੇਣਾ ਚਾਹੀਦਾ ਹੈ?
ਲੋਕਾਂ ਤੋਂ ਸਾਥ ਦੀ ਅਪੀਲ ਹੈ, ਹਾਂ ਅਪੀਲ ਹੀ ਹੈ ਵੀ ਲੋਕਾਂ ਨੂੰ ਵੀ ਵੱਧ ਤੋਂ ਵੱਧ ਸਾਥ ਦੀ ਲੋੜ ਹੈ ਜੀ, ਕਿਉਂਕਿ ਜੇ ਲੋਕ ਸਾਥ ਦੇਣਗੇ, ਲੋਕਾਂ ਵਾਸਤੇ ਉਹ ਕਰ ਰਹੇ ਜੀ, ਜੇ ਲੋਕ ਸਾਥ ਦੇਣਗੇ ਤਾਂ ਹੀ ਇਹ ਲੜਾਈ ਜਿੱਤੀ ਜਾਊਗੀ ਜੀ। ਲੋਕਾਂ ਦੇ ਨਾਲ ਹੀ ਹੈ ਜੀ, ਲੋਕ ਸਾਥ ਦੇਣਗੇ ਤਾਂ ਲੜਾਈ ਜਿੱਤੀ ਜਾਊਗੀ।
ਮਾਤਾ ਜੀ ਸਾਡੇ ਨਾਲ ਹੈ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਫਿਰ ਮੈਂ ਇੱਥੇ ਤੱਕ ਨਹੀਂ ਜਾਣਾ।
ਜਿਵੇਂ Jagjit Singh Dallewal ਲੋਕਾਂ ਦੀ ਲੜਾਈ ਜਿਹੜੀ ਬਹੁਤ ਟਾਈਮ ਤੋਂ ਲੜ ਰਹੇ ਹੈ,
ਅਸੀਂ ਤਾਂ ਇਵੇਂ ਆਣੇ ਆ ਵੀ ਹਾਂ ਲੜਦੇ ਆ, ਲੜ ਰਹੇ ਆ, ਉਹਨਾਂ ਦੀ ਜ਼ਿੰਦਗੀ ਨਾਲ ਨਹੀਂ ਤੇ ਵੇਖ ਲੈ ਲੋਕਾਂ ਵਾਸਤੇ ਹੀ ਆ, ਠੀਕ ਹੈ। ਹੋਰ ਇਹ ਜਾਣੇ ਆ ਵੀ ਜਿੰਨੀ ਦੁਨੀਆ ਉੱਥੇ ਬੁੜੀਆਂ ਬੰਦੇ ਸਾਰੇ ਵੀ ਉੱਥੇ ਬਾਰਡਰ ਤੇ ਜ਼ਰੂਰ ਜਾਓ, ਜਿਹੜਾ ਉਹ ਬੈਠਾ ਉਹਦੀ ਵੀ ਆਪਾਂ ਨੂੰ ਲੋੜ ਹੈ, ਠੀਕ ਹੈ। ਇਹ ਆ ਵੀ ਸਰਕਾਰ ਨੇ ਇੰਨਾ ਕੀਤਾ ਵੀ ਧੱਕੇ ਨਾਲ ਜਿਹੜਾ ਲੈ ਕੇ ਗਏ, ਠੀਕ ਹੈ। ਉਹ ਆਣਾ ਵੀ ਹੁਣ ਉਹਨੂੰ ਮਿਲਣ ਵੀ ਨਹੀਂ ਦਿੰਦੇ, ਇਹਦਾ ਹੱਕ ਆ ਨਾ, ਪੁਲਿਸ ਨੇ ਗਾਹ ਨਹੀਂ ਲੰਘਣ ਦੇਣਾ ਜੀ, ਇੱਥੇ ਲੰਘਣੇ ਉਹ ਜੀਆਂ ਨੂੰ ਤਾਂ ਮਾੜਾ ਜਿਹਾ ਵੇਖ ਕੇ ਹੋ ਹੀ ਜਾਂਦਾ ਨਾ। ਪਰ ਅਸੀਂ ਤਾਂ ਨਹੀਂ, ਚਲੋ ਹੌਸਲਾ ਸੀ ਇਸ ਗੱਲ ਤੋਂ ਨਹੀਂ, ਜੋ ਲਿਖਿਆ ਤਾਂ ਮਹਾਰਾਜ ਨੇ ਕਰਨੀ, ਪਰ ਹੈ ਲੋਕਾਂ ਦੇ ਵਾਸਤੇ ਹੀ ਅਸੀਂ ਸਾਰੇ ਪੰਜਾਬ ਦੁਨੀਆ ਤੇ, ਇਹ ਨਹੀਂ ਵੀ ਇੱਕ ਵਾਸਤੇ ਆ। ਚਲੋ ਫਿਰ ਉਹਦੀ ਜੋ ਲਿਖਿਆ, ਠੀਕ।
Jagjit Singh Dallewal ਦਾ ਪੁੱਤਰ ਵੀ ਉੱਥੇ ਪਹੁੰਚ ਗਿਆ ਹੈ। ਘਰੇ ਤਾਂ ਹੁਣ ਉਹਨਾਂ ਦੀ ਜਿਹੜੀ ਇਕੱਲੀ ਨੂੰਹ ਤੇ ਪੋਤਰਾ ਰਹਿ ਗਿਆ, ਜਾਂ ਤੁਸੀਂ ਖੜੇ ਆ ਇੱਥੇ?
ਹਾਂਜੀ, ਪਰਿਵਾਰ ਸਾਰਾ ਜਈ, ਉਹਦੇ ਜਵਾਈ ਜੂਈ ਸਭ ਉੱਥੇ ਹੀ ਆ, ਠੀਕ ਆ। ਚਲੋ ਜੋ ਲਿਖੀ ਜਾਂਦੇ ਆ ਉਵੇਂ ਭੁਗਤਾਵਾਂਗੇ, ਇਹਦੀ ਤਾਂ ਸਾਨੂੰ ਡਰ ਨਹੀਂ। ਸਾਲ ਵਾਂਗੂ ਹੋ ਗਏ ਬੈਠਿਆਂ ਨੂੰ, ਪਰ ਅਜੇ ਤਾਂ ਹੀ ਨਹੀਂ ਸੁਧਰੇ। ਇਹਨੇ ਕੋਈ ਕਿਸੇ ਮਾਰੇ ਨਹੀਂ, ਉਹ ਸਾਰੀ ਦੁਨੀਆ ਵਾਸਤੇ ਹੀ ਬੈਠੇ ਆ ਵੀ ਸਭ ਨੂੰ ਆਵੇ ਘਰੇ ਆ, ਝੋਨੇ ਮੰਡੀਆਂ ਚ ਰੁਲੀ ਗਏ, ਉਹ ਵੀ ਇਸੇ ਉਹਦੇ ਪ੍ਰਧਾਨ ਚਲੋ
Dallewale ਦਾ ਤਾਂ ਘਰੇ ਰੁਲੀ ਜਾਂਦਾ।
ਰੁਲੀ ਜਾਂਦਾ ਜੀ। ਬਾਕੀ ਐ ਨਾ ਉਹਦੀ ਸਿਹਤ ਨਹੀਂ ਠੀਕ ਆ, ਇਸ ਵਾਸਤੇ ਪਾਣੀ ਆ ਵੀ ਚਲੋ ਮਿਲ ਗਿਲ ਲਈ, ਦਵਾਈ ਬੂਟੀ ਲੈ ਲਈ, ਤੇ ਸਰਕਾਰ ਵੀ ਉਹਨੂੰ ਆਹ ਜਿਹੜੀਆਂ ਮੰਗਾਂ ਮੰਗੀਆਂ ਉਹ ਦੇ ਦੇਣ ਬਸ। ਹੋਰ ਸਾਡਾ ਕੋਈ ਉਹਦੇ ਨਾਲ ਕੋਈ ਕਿਸੇ ਨਾਲ ਸਰਕਾਰ ਨਾਲ ਰੌਲਾ ਨਾ ਕੋਈ।
ਬਸ ਇਹੀ।
ਡੱਲੇਵਾਲਾ ਸਾਹਿਬ ਦੇ ਜਿਹੜੇ ਫੈਸਲੇ ਜੋ ਵੀ ਲੈ ਰਹੇ ਆ, ਉਹਨਾਂ ਦੇ ਨਾਲ ਪਰਿਵਾਰ ਸਹਿਮਤ ਹੈ ਪੂਰਾ ਕਿ ਨਹੀਂ?
ਹਾਂਜੀ, ਜਿਵੇਂ ਵੀ ਆਖੋ ਉਵੇਂ ਹੀ ਉਹਦੇ ਮਗਰ ਅਸੀਂ, ਇਹ ਕੋਈ ਗੱਲ ਨਹੀਂ ਏਡੀ ਨਹੀਂ। ਬਸ ਉਹੀ ਹੈ ਵੀ ਜਿਹੜੀਆਂ ਉਹਨੇ ਮੰਗਾਂ ਮੰਗੀਆਂ ਹੈ ਨਾ, ਉਹ ਉਹਦੀਆਂ ਪੂਰੀਆਂ ਕਰਦਾ, ਆਹ ਗੱਲ।
ਤਾਂ ਇੱਥੇ ਪਿੰਡ ਵਾਸੀ ਸਾਰੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਗਜੀਤ ਸਿੰਘ ਡੱਲੇਵਾਲਾ ਨੂੰ ਜਿਹੜਾ ਡਿਟੇਨ ਕੀਤਾ, ਹਸਪਤਾਲ ਦੇ ਵਿੱਚ ਭਰਤੀ ਹੈ, ਲਗਾਤਾਰ ਜਿਹੜੀ ਉਹ ਲੜਾਈ ਲੜ ਰਹੇ ਨੇ, ਤਾਂ ਪਿੰਡ ਵਾਸੀਆਂ ਦੀ ਸੋਚ ਕੀ ਹੈ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ?
ਮੇਰਾ ਨਾਮ ਗੁਰਦਰਸ਼ਨ ਸਿੰਘ ਹੈ ਜੀ, ਪਿੰਡ ਡੱਲੇ ਵਾਲਾ। ਬਹੁਤ ਮਾੜਾ ਕੀਤਾ ਉਹਨਾਂ ਨੇ, ਚੱਕ ਕੇ ਲਿਜਾਣ ਵਾਲਾ ਦੱਸਣਾ ਸੀ ਵੀ ਬਿਮਾਰ ਨੇ, ਕੋਈ ਸ਼ਮਾਰ ਇੱਥੋਂ ਚੰਗਾ ਭਲਾ ਗਿਆ, ਬੱਚਿਆਂ ਦੇ ਨਾਲ ਪੈਲੀ ਕਰਾ ਕੇ ਗਿਆ। ਬਹਿਣਾ ਤਾਂ ਉਹਨੇ ਮਰਨ ਵਰਤ ਤੇ ਸੀ ਨਾ, ਆਪਦਾ ਰੋਸ ਵਿਖਾਉਣਾ ਸੀਗਾ ਤੇ ਗੌਰਮੈਂਟ ਨੇ ਗਲਤ ਕੀਤਾ ਕੰਮ, ਆਮ ਪਾਰਟੀ ਨੇ ਕੀਤਾ, ਬਹੁਤ ਜ਼ਿਆਦਾ ਮਾੜਾ ਕੀਤਾ। ਰੋਸ ਤਾਂ ਸਾਡਾ ਭਾਜਪਾ ਨਾਲ ਹੀ ਸੀ ਨਾ, ਆਮ ਪਾਰਟੀ ਨੇ ਤਾਂ ਕੋਈ ਹੈ ਹੀ ਨਹੀਂ ਸੀਗਾ। ਇਹ ਤਾਂ ਮੈਂ ਹੈ ਹੀ ਇਹਨਾਂ ਦਾ ਕਿਸਾਨਾਂ ਦਾ, ਮੈਂ ਤਾਂ ਵਿਦੇਸ਼ੀ ਬਾਹਲਾ ਬਣਦਾ ਸੀ ਉਦੋਂ, ਤੇ ਹੁਣ ਕੰਮ ਹੀ ਜਿੰਨਾ ਭਗਵੰਤ ਮਾਨ ਨੇ ਕੀਤਾ ਗਲਤ ਕੀਤਾ। ਪਿੰਡ ਸਾਰੇ ਦਾ ਰੋਸ ਹੈ ਇਸ ਗੱਲ 'ਤੇ ਵੀ ਆਮ ਪਾਰਟੀ ਨੂੰ ਇਹ ਨਹੀਂ ਚਾਹੀਦਾ ਸੀਗਾ। ਕੰਮ ਤਾਂ ਸਾਰਾ ਹੀ ਇਹ ਆਪਣਾ ਭਾਜਪਾ ਨਾਲ ਹੀ ਸੀ ਨਾ ਸਾਰਾ ਰੋਸ ਤਾਂ ਇਹ ਚੱਲਦਾ ਜਿਹੜਾ ਇਹ ਇਹਨਾਂ ਨੇ ਵਿੱਚ ਉਹਨੂੰ ਐ ਵੀ ਚੱਕ ਕੇ ਆਪਦਾ ਹੀ ਮੁੱਦਾ ਹੋਰ ਉਛਾਲਿਆ ਵਿੱਚ, ਪਤਾ ਹੀ ਨਹੀਂ ਗਾ ਵੀ ਔਰਿਆ ਕਿੰਨਾ, ਕੋਈ ਗੱਲ ਨਹੀਂ ਕਰਨ ਦਿੰਦੇ ਕਿਸੇ ਨੂੰ, ਬਾਤ ਨਹੀਂ ਕਰਨ ਦਿੰਦੇ ਉਹਦੇ ਨਾਲ। ਬੱਚਾ ਗਿਆ ਸੀ, ਪੋਤਰਾ ਗਿਆ ਸੀ ਉੱਥੇ, ਮਿਲਣ ਦਾ ਵੀ ਕੋਈ ਅਜੇ ਮਿਲਣ ਮੁਲਣ ਵੀ ਕਿਸੇ ਨੂੰ ਨਹੀਂ ਦਿੰਦੇ। ਮਿਲਣ ਤਾਂ ਘਰ ਦੇ ਪਰਿਵਾਰ ਨੂੰ ਤਾਂ ਮਿਲਣ ਦੇਣਾ ਚਾਹੀਦਾ ਨਾ ਕੰਮ ਦੇ ਕੰਮ। ਸਾਰੇ ਪਿੰਡ ਨੂੰ ਬਹੁਤ ਰੋਸ ਹੈ।
ਫੈਸਲਾ ਜਿਹੜਾ ਲਿਆ ਡੱਲੇਵਾਲ ਸਾਹਿਬ ਨੇ, ਸਹੀ ਲਿਆ ਫਿਰ ਉਹਨਾਂ ਨੇ?
ਫੈਸਲਾ ਹੁਣ ਮਾਰੀ ਦੇ ਨੂੰ ਲੈਣਾ ਪਿਆ, ਜੋ ਮੰਨੇ ਨਾ ਤਾਂ ਕੀ ਕਰਦੇ ਫਿਰ? ਫਿਰ ਤਾਂ ਇਹੀ ਹੈ ਨਾ ਵੀ ਪਬਲਿਕ ਵੀ ਇਹ ਚੀਜ਼ਾਂ ਦੀ ਹੈ ਵੀ ਜੋ ਕੋਈ ਬਣਦਾ ਨਹੀਂ ਤੇ ਬੰਦੇ ਫਿਰ ਕੰਮਕਾਰ ਆ ਜ਼ਿਮੀਂਦਾਰਾਂ ਦੇ ਘਰੇ ਕਿਹੜਾ ਕੰਮ ਥੋੜ੍ਹੇ ਆ। ਝੋਨਾ ਸਾਂਭਿਆ, ਝੋਨੇ ਤੋਂ ਡੀਏ ਨਹੀਂ ਮਿਲੀ, ਡੀਏਪੀ ਤੋਂ ਕਿੰਨਾ ਪਰੇਸ਼ਾਨ ਹੋਏ ਹੈਂ।
ਬਿਲਕੁਲ, ਜਿਵੇਂ ਤੁਸੀਂ ਝੋਨੇ ਦੀ ਗੱਲ ਕੀਤੀ ਹੈ, ਡੱਲੇਵਾਲਾ ਸਾਹਿਬ ਲਗਾਤਾਰ ਲੜਾਈ ਲੜ ਰਹੇ ਹੈ ਤੇ ਪਰ ਉਹਨਾਂ ਦਾ ਝੋਨਾ ਤਾਂ ਘਰੇ ਉਹਨਾਂ ਦੇ ਪਿਆ ਰੁਲੀ ਜਾਂਦਾ।
ਮੈਂ ਆਹ ਸਾਰੀ ਪਿਆ ਪਿਆ ਜੇ ਮੰਡੀਆਂ 'ਚ ਬੜਾ ਕਰਦਾ ਰਿਹਾ, ਹੋਰ ਸਾਰੀਆਂ ਮੰਡੀਆਂ 'ਚ ਬੜਾ ਗੇੜਾ ਦਿੱਤਾ, ਸਾਰੀਆਂ ਮੰਡੀਆਂ 'ਚ ਬਹੁਤ ਜ਼ਿਆਦਾ ਉਹਨੇ ਉਤਸ਼ਾਹ ਨਾਲ ਵਿਕਾਇਆ। ਸਾਡੇ ਇਹ ਆਹ ਫਿਰੋਜ਼ਪੁਰ ਦਾ ਕੀ ਹਾਲ ਹੈ, 5-5 6-600 ਰੁਪਈਆ ਕੱਟ ਲਾਇਆ ਤੇ ਸਾਡੇ ਇਹਦੀ ਬਲੌਕ ਦੀ ਅਜੇ ਫਰੀਦਕੋਟ 'ਚ ਬਹੁਤ ਘੱਟ ਕੱਟ ਲੱਗੇ ਆ ਤੇ ਨਹੀਂ ਤਾਂ ਹਾਲ ਹੀ ਕੋਈ ਨਹੀਂ। 500-600 ਕੱਟ, 500 600 ਤੋਂ ਘੱਟ ਕੱਟ ਲਾਇਆ ਨਹੀਂ ਛਾਉਣੀ ਦਾ, ਇਹੋ ਜਿਹੇ ਹਾਲ ਬਣੇ।
ਹੈਂ।
ਕੀ ਕਹਿਣਾ ਚਾਹੋਗੇ?
ਨਹੀਂ, ਆਪਾਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ ਤੇ ਵੈਸੇ ਪ੍ਰਧਾਨ ਸਾਹਿਬ ਤਾਂ ਇਸ ਕੰਮ ਤੇ ਬਹੁਤ ਜ਼ਿਆਦਾ ਵਧੀਆ ਲੜਾਈ ਲੜਦੇ ਆ ਜੀ, ਕੋਈ ਚੱਕਰ ਨਹੀਂ ਉਹੋ ਜਿਹੇ। ਤੇ ਬਾਕੀ ਨਾ ਕੋਈ ਸਰਕਾਰ ਦੇ ਉਲਟ ਕੋਈ ਉਹੋ ਜਿਹਾ ਸ਼ਬਦ ਹੀ ਬੋਲਦੇ ਆ, ਜੋ ਬੋਲਦੇ ਕਿਸਾਨਾਂ ਦੇ ਖਾਤਰ ਹੀ ਬੋਲਦੇ, ਸਾਰਾ ਬਹੁਤ ਵਧੀਆ ਬੋਲਦੇ।
ਬਸ ਠੀਕ ਹੈ ਜੀ, ਕਿਸਾਨਾਂ ਦੇ ਫਾਇਦੇ 'ਚ ਹੀ ਹੈ ਜੀ। ਜੋ ਕਿਸਾਨਾਂ ਦੇ ਹੱਕ ਦੀ ਗੱਲ ਕਰਦੇ ਆ, ਕੋਈ ਨਜਾਇਜ਼ ਗੱਲ ਨਹੀਂ ਕਰਦੇ। ਹਾਂਜੀ,
ਪਿੰਡ ਪੂਰਾ ਸਹਿਮਤ ਹੈ ਡੱਲੇਵਾਲ ਦੇ ਨਾਲ?
ਨਾਲ ਪੂਰਾ ਸਹਿਮਤ ਹੈ ਜੀ ਨਾਲ। ਹਾਂਜੀ।
ਹਾਂਜੀ, ਜਦੋਂ ਸੱਦਦੇ ਆ ਜੀ ਅਸੀਂ ਜਾਂਦੇ ਉੱਥੇ, ਜਦੋਂ ਧਰਨੇ 'ਤੇ ਵੀ ਜਾਂਦੇ ਅਸੀਂ। ਜਦੋਂ ਸਾਨੂੰ ਪ੍ਰਧਾਨ ਸਾਹਿਬ ਬੁਲਾਉਂਦਾ, ਸਾਰਾ ਪਿੰਡ ਜਾਂਦਾ ਜੀ। ਅਸੀਂ ਆਪਦਾ ਸਾਧਨ ਵੀ ਕਰਾ ਕੇ ਉੱਥੇ ਜਾਂਦੇ ਹਾਂ ਜੀ, ਪਹੁੰਚਦੇ ਹਾਂ ਅਸੀਂ ਉੱਥੇ।
ਸਾਰੇ ਪਿੰਡ ਸਾਰਾ ਸਾਡਾ ਨਾਲ ਆ ਜੀ, ਉਹਨਾਂ ਦੇ ਬੱਚਾ ਬੱਚਾ ਨਾਲ ਆ ਜੀ। ਟੋਟਲ ਸਾਰੇ ਪਿੰਡ ਸਾਡਾ ਏਰੀਆ ਨਾਲ ਆ ਉਹਨਾਂ ਦੇ ਜੀ। ਜਿੰਨਾ ਮਤਲਬ ਆ ਝੋਨੇ ਦਾ ਕੰਮ ਸੀ ਤਾਂ ਮੰਡੀਆਂ 'ਚ ਉਹ ਜਾਂਦੇ ਰਹੇ ਆ। ਫਿਰ ਆ ਪਰਚੇ ਐਵੇਂ ਖਾਮਖਾ ਕਰਦੇ ਸੀ ਪਰਾਲੀ ਪਿੱਛੇ, ਤਾਂ ਵੀ ਉਹਨਾਂ ਨੇ ਲੜਾਈ ਲੋਕਾਂ ਦੀ ਕਾਫੀ ਅਰਸੇ ਤੋਂ ਲੜਾਈ ਲੜਦੇ ਆਉਂਦੇ ਆ ਜੀ ਉਹ। ਇਹ ਸਰਕਾਰ ਨੇ ਬਹੁਤ ਕੰਮ ਕਰ, ਪੰਜਾਬ ਸਰਕਾਰ ਨੂੰ ਇਹ ਨਹੀਂ ਚਾਹੀਦਾ ਸੀਗਾ ਜੀ, ਕਿਉਂਕਿ ਪੰਜਾਬ ਸਰਕਾਰ 'ਤੇ ਤਾਂ ਇਹ ਕਿਸਾਨ ਵਿਸ਼ਵਾਸ ਕਰਦੇ ਸੀ। ਭਾਜਪਾ ਨੇ ਤਾਂ ਚਲੋ ਪਹਿਲਾਂ ਦੇਖ ਲਓ ਕਿਸਾਨਾਂ ਨਾਲ ਕਿੱਡਾ ਧੱਕਾ ਕੀਤਾ ਜੀ। ਇਹ ਨਹੀਂ ਚਾਹੀਦਾ ਸੀ। ਸਾਰਾ ਮਤਲਬ ਲੋਕ ਹੀ ਨਾਰਾਜ਼ ਆ ਪੰਜਾਬ ਦੇ ਇਸ ਗੱਲੋਂ।
ਸਰ, ਜਿਵੇਂ ਹੁਣ ਕਿਹਾ ਜਾ ਰਿਹਾ ਕਿ ਕਿਸਾਨਾਂ ਨੂੰ ਸਾਥ ਦੇਣਾ ਚਾਹੀਦਾ ਪੂਰਾ, ਕਿਉਂਕਿ ਹੁਣ ਡੱਲੇਵਾਲਾ ਸਾਹਿਬ ਨੂੰ ਤਾਂ ਜਿਹੜਾ ਉੱਥੇ ਆਪਣਾ ਹਸਪਤਾਲ ਦੇ ਵਿੱਚ ਭਰਤੀ ਕਰਾਤਾ ਹੈ, ਤਾਂ ਤੁਸੀਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਪੂਰੇ ਪੰਜਾਬ ਦਾ?
ਅਸੀਂ ਤਾਂ ਵੈਸੇ ਕੰਮ ਹੀ ਕਿਸਾਨਾਂ ਦਾ ਹੀ, ਕਿਸਾਨਾਂ ਦੀ ਬਾਬਤ ਹੀ ਉਹਨੇ ਜਾਨ ਧਰ ਕੇ ਤਲੀ ਤੇ ਗਿਆ ਸੀ ਨਾ ਵੀ ਮੈਂ ਮਰਨ ਵਰਤ ਤੇ ਬਹਿਣਾ। ਮਰਨ ਵਰਤ ਕੋਈ ਥੋੜ੍ਹੀ ਘਣੀ ਗੱਲ ਤਾਂ ਨਹੀਂ ਨਾ, ਬੰਦੇ ਨੇ ਸੋਚ ਕੇ ਮਰਨ ਹੀ ਮਰ ਲੈਣਾ ਤੇ ਕਿਸਾਨਾਂ ਨੂੰ ਮਗਰ ਜਾਣਾ ਚਾਹੀਦਾ। ਕਿਸਾਨੀ ਬਹੁਤ, ਇਹ ਕਿਸਾਨ ਦੀ ਬਾਬਤ ਹੀ ਸਾਰਾ ਕੰਮ ਚੱਲਿਆ, ਉਹਨੇ ਚੱਕਿਆ ਕਿਸਾਨ ਦੀ ਬਾਬਤ ਹੀ। ਇੱਥੇ ਪਰਾਲੀਆਂ ਦੇ ਪਿੱਛੇ ਜਾਂ ਝੋਨੇ ਦੇ ਪਿੱਛੇ ਇਸੇ ਮੰਡੀਆਂ 'ਚ ਤੁਰਿਆ ਫਿਰਿਆ, ਉਹਦਾ ਇਕੱਲੇ ਦਾ ਤਾਂ ਕੰਮ ਨਹੀਂ ਸੀ ਰਿਹਾ। ਕਿਸਾਨਾਂ ਸਾਰਿਆਂ ਨੂੰ ਜਾਣਾ ਚਾਹੀਦਾ। ਹਾਂਜੀ।
ਧੰਨਵਾਦ। ਤਾਂ ਸੁਣਿਆ ਤੁਸੀਂ, ਜਿਵੇਂ ਹੁਣ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਵੀ ਇਹ ਗੱਲ ਕਹੀ ਹੈ ਕਿ ਜਿਹੜਾ ਸਾਰਾ ਪਰਿਵਾਰ ਉਹਨਾਂ ਦੇ ਨਾਲ ਹੈ, ਤਾਂ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਸਾਰੇ ਪਿੰਡ ਵਾਸੀ ਵੀ ਜਿਹੜਾ ਸਰਕਾਰ ਦੇ ਸਾਹਮਣੇ ਸਵਾਲ ਖੜੇ ਕਰ ਰਹੇ ਹੈ ਕਿ ਜੇਕਰ ਕਿਸਾਨਾਂ ਦੇ ਹੱਕ ਦੇ ਵਿੱਚ ਉਹ ਲੜਾਈ ਲੜ ਰਿਹਾ ਹੈ ਤਾਂ ਅਜਿਹੇ ਜਿਹੜੇ ਉਹਨਾਂ ਨੂੰ ਜਿਹੜੀ ਘਟਨਾਵਾਂ ਨਹੀਂ ਵਰਤਣੀ ਚਾਹੀਦੀ ਸੀਗੀ, ਉਹਨਾਂ ਨੂੰ ਜਿਹੜਾ ਉੱਥੋਂ ਡਿਟੇਨ ਨਹੀਂ ਕਰਨਾ ਚਾਹੀਦਾ ਸੀਗਾ, ਕਿਉਂਕਿ ਲੜਾਈ ਜਿਹੜੀ ਲਗਾਤਾਰ ਉਹ ਆਪਦੇ ਕਿਸਾਨਾਂ ਦੇ ਹੱਕ ਦੇ ਵਿੱਚ ਲੜ ਰਹੇ ਸੀਗੇ। ਤਾਂ ਸਰਕਾਰਾਂ ਦਾ ਫਰਜ਼ ਫਿਲਹਾਲ ਬਣਦਾ ਹੈ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨਣ ਦਾ ਜਿਹੜਾ ਫਰਜ਼ ਬਣਦਾ ਹੈ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਤਾਂ ਕਿਸਾਨਾਂ ਨੂੰ ਅਜਿਹੇ ਜਿਹੜੇ ਮੋਰਚੇ ਹੈ ਜਾਂ ਧਰਨੇ ਆ ਉਹ ਲਗਾਉਣੇ ਨਾ ਪੈਣ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਰੁੱਖ ਰਹਿੰਦਾ ਹੈ। Jagjit Singh Dallewal ਨੂੰ ਜਿਹੜਾ ਹਸਪਤਾਲ ਤੋਂ ਬਾਹਰ ਕੱਢਦੇ ਆ, ਦੁਬਾਰਾ ਉਹ Khanauri Border ਤੇ ਜਾ ਕੇ ਬੈਠਦੇ ਆ ਜਾਂ ਨਹੀਂ, ਕਿਉਂਕਿ ਹਲੇ ਜਿਹੜਾ ਹੈਗਾ ਕਿਹਾ ਜਾ ਰਿਹਾ ਕਿ ਜਿਹੜਾ ਮਰਨ ਵਰਤ ਹੈ ਉਹਨਾਂ ਨੇ ਉੱਥੇ ਜਿਹੜਾ ਸ਼ੁਰੂ ਕਰਨਾ ਸੀਗਾ ਉਹ ਹਸਪਤਾਲ ਦੇ ਵਿੱਚ ਵੀ ਸ਼ੁਰੂ ਕਰ ਦਿੱਤਾ। ਦੂਜੇ ਪਾਸੇ Khanauri Border ਤੇ ਵੀ ਜਿਹੜਾ ਮਰਨ ਵਰਤ ਉੱਥੇ ਵੀ ਸ਼ੁਰੂ ਹੋ ਗਿਆ। ਤਾਂ ਡੱਲੇਵਾਲੇ ਦਾ ਜਿਹੜਾ ਪਰਿਵਾਰ ਹੈ, ਉਸ ਦੇ ਪੁੱਤਰ ਦੀ ਗੱਲ ਕਰੀਏ ਜਾਂ ਹੋਰ ਉਹਨਾਂ ਦੇ ਰਿਸ਼ਤੇਦਾਰਾਂ ਦੀ ਗੱਲ ਕਰੀਏ ਤਾਂ ਉਹ ਵੀ ਉੱਥੇ Khanauri Border ਤੇ ਪਹੁੰਚ ਚੁੱਕੇ ਨੇ। ਤਾਂ ਘਰੇ ਉਹਨਾਂ ਦੇ ਜਿਹੜਾ ਫਿਲਹਾਲ ਆਪਾਂ ਗੱਲ ਕਹਿ ਸਕਦੇ ਹਾਂ ਕਿ ਝੋਨਾ ਜਿਹੜਾ ਘਰੇ ਰੁੱਲ ਰਿਹਾ ਤੇ ਪਰ ਉਹ ਜਿਹੜੀਆਂ ਕਿਸਾਨਾਂ ਦੀ ਲੜਾਈ ਹਜੇ ਲਗਾਤਾਰ ਲੜ ਰਹੇ ਹੈ। Gurjeet Singh Ramana, D5 channel Punjabi, ਪਿੰਡ ਡੱਲੇਵਾਲਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ। ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।